ਦੋਸਤੋ, ਅੱਜ ਆਪਾਂ ਗੱਲ ਕਰਨੀ ਆ Axis of Resistance, ਵਿਦਰੋਹ ਦੇ ਧੁਰੇ ਬਾਰੇ। Iran ਇਹ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਸੀ ਕਿ ਕਨਵੈਨਸ਼ਨਲ ਵਾਰ ਮੈਂ ਇਜ਼ਰਾਈਲ ਨਾਲ ਨਹੀਂ ਲੜ ਸਕਦਾ। Iran ਤਕਨੀਕੀ ਤੌਰ ਤੇ, ਹਵਾਈ ਸੈਨਾ ਦੇ ਰੂਪ ਵਿੱਚ, ਯਾਨੀ ਫੌਜੀ ਤੌਰ ਤੇ ਇਜ਼ਰਾਈਲ ਤੋਂ ਬਹੁਤ ਜ਼ਿਆਦਾ ਪਿੱਛੇ ਸੀ ਤੇ ਚੰਗੀ ਤਰ੍ਹਾਂ ਜਾਣਦਾ ਸੀ ਕਿ ਜੇ Iran ਤੇ ਇਜ਼ਰਾਈਲ ਦੀ ਕਨਵੈਨਸ਼ਨਲ ਵਾਰ ਹੋਊਗੀ ਤਾਂ Iran ਇਸ ਵਿੱਚ ਹਾਰ ਜਾਊਗਾ। ਤਾਂ Iran ਨੇ ਇੱਕ ਨਵਾਂ ਤਰੀਕਾ ਲੱਭਿਆ ਇਜ਼ਰਾਈਲ ਖਿਲਾਫ ਜੰਗ ਲੜਨ ਦਾ। ਉਹਨੇ ਆਪਦੇ ਪ੍ਰੌਕਸੀਸ ਖੜੇ ਕਰ ਦਿੱਤੇ ਇਜ਼ਰਾਈਲ ਦੇ ਆਂਢ ਗੁਆਂਢ। ਲਿਬਨਾਨ ਵਿੱਚ ਹਿਜ਼ਬੁੱਲਾ, ਯਮਨ ਵਿੱਚ ਹੂਤੀ, ਸੀਰੀਆ ਵਿੱਚ ਹਿਜ਼ਬੁੱਲਾ, ਗਾਜ਼ਾ ਵਿੱਚ ਹਮਾਸ, ਬਹੁਤ ਸਾਰੇ ਛੋਟੇ-ਛੋਟੇ ਗਰੁੱਪ ਇਜ਼ਰਾਈਲ ਦੇ ਗਵਾਂਢੀ ਦੇਸ਼ਾਂ ਵਿੱਚ ਖੜੇ ਕਰ ਦਿੱਤੇ ਤੇ ਉਹਨਾਂ ਨੂੰ ਟ੍ਰੇਨਿੰਗ, ਪੈਸਾ ਤੇ ਹਥਿਆਰ ਦੇਣੇ ਸ਼ੁਰੂ ਕਰਤੇ। ਤੇ ਉਹ ਜੋ ਵੀ ਗਰੁੱਪ ਆਸੇ-ਪਾਸੇ ਇਜ਼ਰਾਈਲ ਦੇ ਬਣੇ, ਉਹਨਾਂ ਨੇ ਇਜ਼ਰਾਈਲ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਕਦੇ ਕਿਹੜੇ ਬਾਰਡਰ ਤੇ ਇਜ਼ਰਾਈਲ ਤੇ ਅਟੈਕ ਆ ਜਾਂਦਾ ਸੀ, ਕਦੇ ਕਿਹੜੇ ਬਾਰਡਰ ਤੇ ਅਟੈਕ ਆ ਜਾਂਦਾ ਸੀ, ਕਦੇ ਕਿਹੜੇ ਬਾਰਡਰ ਤੇ ਅਟੈਕ ਆ ਜਾਂਦਾ ਸੀ। ਤੇ ਇਜ਼ਰਾਈਲ ਆਪਦੇ ਨੇੜੇ ਤੇੜੇ ਦੇ ਛੋਟੇ-ਛੋਟੇ ਗਰੁੱਪਾਂ ਨਾਲ ਲੜਨ ਵਿੱਚ ਹੀ ਉਲਝਿਆ ਰਵੇ ਤੇ Iran ਇਹਦੇ ਪਿੱਛੇ ਪਿੱਛੇ ਆਪਦਾ ਜੋ ਨਿਊਕਲੀਅਰ ਪ੍ਰੋਗਰਾਮ ਆ, ਉਹਨੂੰ ਸਫਲ ਬਣਾ ਲਵੇ। ਇਹਨੂੰ ਕਿਹਾ ਜਾਂਦਾ ਪ੍ਰੋਕਸੀ ਵਾਰ, ਕਿਸੇ ਹੋਰ ਦੇ ਮੋਢੇ ਤੇ ਰੱਖ ਕੇ ਚਲਾਉਣਾ। ਤੇ Iran ਨੇ ਇਜ਼ਰਾਈਲ ਦੇ ਆਸੇ-ਪਾਸੇ ਜੋ ਪ੍ਰੋਕਸੀ ਖੜੇ ਕੀਤੇ ਸੀ ਤੇ ਉਹਨਾਂ ਨੂੰ ਹੀ ਕਿਹਾ ਜਾਂਦਾ Axis of Resistance.